CT University Ludhiana ਨੇ ਇੱਕ WAC test ਸ਼ੁਰੂ ਕੀਤਾ। WAC test ਹੈ ਕੀ? ਇਹਦੇ ਥਰੂ ਇੱਕ ਸਕਾਲਰਸ਼ਿਪ ਹੁੰਦੀ ਹੈ। USA ਨਾਲ ਜੁੜਿਆ ਇਹ ਟੈਸਟ ਹੈ। ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਟੈਸਟ ਦਿੰਦੇ ਨੇ। ਤਜਰਬਾ ਕਿਵੇਂ ਰਹਿੰਦਾ ਤੇ ਉਸ ਤੋਂ ਬਾਅਦ ਕੀ ਇਹਨਾਂ ਲਈ ਅੱਗੇ ਮੌਕੇ ਨੇ? ਵਿਦਿਆਰਥੀ ਮੇਰੇ ਨਾਲ ਨੇ। ਬੇਟਾ, ਕੀ ਹਾਲ ਆ?
ਠੀਕ ਆ ਸਰ।
ਠੰਡਾ ਜਿਹਾ ਬੋਲਦੇ ਹੋ।
ਆਪਾਂ ਇੱਦਾਂ ਹੀ ਬੋਲ ਦਿੰਦੇ ਸਰ।
ਅੱਛਾ। ਟੈਸਟ ਦਿੱਤਾ, ਕਿਵੇਂ ਰਿਹਾ ਤਜਰਬਾ?
ਤਜਰਬਾ ਤਾਂ ਠੀਕ ਹੀ ਸੀਗਾ ਸਰ।
ਹਾਂ, ਕੀ ਕੁਝ ਪੁੱਛਿਆ ਗਿਆ?
ਪੁੱਛਿਆ ਨਹੀਂ, ਸਾਨੂੰ ਉਹ ਟੈਸਟ ਦਿੱਤਾ ਵਾ, ਉਹਦੇ 'ਚ ਟੈਸਟ ਦੇ ਕੇ ਆ ਫਿਰ ਇੱਧਰੋਂ ਬੁਲਾਇਆ ਕਿ ਆਹ ਸਰਟੀਫਿਕੇਟ ਲੈ ਜਾਓ ਆਪਣਾ ਅਤੇ ਮੈਡਲ ਵੀ ਲੈ ਜਾਓ।
ਤੁਹਾਡਾ ਕੀ ਨਾਮ ਆ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ, ਕਿਵੇਂ ਰਿਹਾ ਟੈਸਟ? ਕਿਹੋ ਜਿਹਾ ਟੈਸਟ ਸੀ?
ਸਰ, ਟੈਸਟ ਤਾਂ ਬਹੁਤ ਚੰਗਾ ਸੀਗਾ। ਸਾਡੇ ਮਤਲਬ ਜਿਵੇਂ ਕਾਮਰਸ ਸਟਰੀਮ ਆ, ਤਾਂ ਉਸ ਦੇ ਰਿਲੇਟਡ ਕੁਐਸਚਨ ਸੀਗੇ ਸਾਰੇ। ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
Plus 2 commerce.
Okay.
Yes.
ਅੱਗੇ ਕਿਉਂਕਿ ਟੈਸਟ ਤੋਂ ਪਹਿਲਾਂ ਤੁਹਾਨੂੰ ਸਿਲੇਬਸ ਦੱਸਿਆ ਗਿਆ ਹੋਣਾ, ਤੁਹਾਡੇ ਟੀਚਰਸ ਨੇ ਸਮਝਾਇਆ ਹੋਣਾ, ਅੱਗੇ ਤੁਹਾਡੇ ਲਈ ਕੀ ਮੌਕੇ ਆ?
ਅੱਗੇ ਸਰ ਜੀ, ਮਤਲਬ ਇਹ ਜਿਵੇਂ ਅਸੀਂ ਰਿਜ਼ਿਊਮ ਵਗੈਰਾ ਕਰਦੇ ਹਾਂ, ਉਸ 'ਚ ਵੀ ਸਾਡੀ ਕਈ ਹੈਲਪ ਕਰੂਗਾ ਅਤੇ ਉਹਨਾਂ ਸਰ ਨੇ ਦੱਸਿਆ ਸੀਗਾ ਕਿ ਇਹ ਹਰ ਜਗ੍ਹਾ, ਮਤਲਬ ਜਿੱਦਾਂ ਤੁਸੀਂ ਕਿੱਥੇ ਜੋਬ ਲੈਣ ਲਈ ਜਾਓਗੇ, ਉੱਥੇ ਵੀ ਤੁਹਾਡੀ ਮਤਲਬ ਕੰਮ ਆਊਗਾ ਸੈਕਟਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਰਾਜੇਸ਼ ਕੁਮਾਰ ਹੈ। ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਆ ਟੈਸਟ ਦਿੰਦਾ, ਉਹ ਬਹੁਤ ਵਧੀਆ ਤਰ੍ਹਾਂ ਦੇਵੇ ਔਰ ਆਪਣਾ ਜੋ ਵੀ ਆਪਣਾ ਅਚੀਵ ਕਰਨਾ ਚਾਹੁੰਦੇ ਆ, ਉਹ ਕਰ ਸਕਦੇ ਆ।
ਇੱਕ ਵਿਦਿਆਰਥਣ ਸਾਡੇ ਨਾਲ ਆ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਵਨੀਤ ਕੌਰ ਹੈ ਜੀ।
ਬਵਨੀਤ, ਕਿਹੜੀ ਕਲਾਸ 'ਚ ਪੜ੍ਹਦੇ ਹੋ?
12th।
12th ਦੇ ਵਿੱਚ।
ਹਾਂਜੀ।
ਟੈਸਟ ਦਿੱਤਾ ਤੁਸੀਂ, ਕਿੰਨਾ ਕੁ ਟਫ ਸੀ?
ਮੇਰੇ ਲਈ ਤਾਂ ਟਫ ਨਹੀਂ ਸੀ because it's a general knowledge, ਤਾਂ ਕਰਕੇ ਇੰਨਾ ਔਖਾ ਨਹੀਂ ਸੀਗਾ, ਬਟ ਜੇ ਆਪਾਂ ਸਟੱਡੀ ਕਰਾਂਗੇ, ਹੋਰ ਅੱਗੇ ਇਨਕਰੇਜ ਹੋਵਾਂਗੇ, ਤਾਂ ਆਪਾਂ ਹਰ ਇੱਕ ਟੈਸਟ ਆਸਾਨੀ ਨਾਲ ਕਲੀਅਰ ਕਰ ਸਕਦੇ ਹਾਂ।
ਸਟੱਡੀ ਕੀ ਕਰ ਰਹੇ ਹੋ ਤੁਸੀਂ?
ਮੈਂ ਹਿਊਮੈਨਿਟੀਜ਼ 'ਚ ਹਾਂ ਹਲੇ 12th grade 'ਚ, ਫਰੋਮ ਮਾਊਂਟ ਇੰਟਰਨੈਸ਼ਨਲ ਸਕੂਲ, ਅਤੇ ਇਹ ਬਹੁਤ ਹੀ ਵਧੀਆ ਓਪਰਚੁਨਿਟੀ ਸੀ ਮੇਰੇ ਲਈ ਕਿ ਮੈਂ ਇੱਥੇ ਤੱਕ ਆਹ ਸਰਟੀਫਿਕੇਟ ਅਚੀਵ ਕੀਤਾ।
ਅੱਗੇ ਕੀ ਬਣਨਾ ਚਾਹੁੰਦੇ ਹੋ? ਏਮ ਕੀ ਹੈ ਤੁਹਾਡਾ?
ਮੇਰਾ ਏਮ ਸਾਈਕੋਲੋਜਿਸਟ ਆ। ਮੈਂ ਕਾਉਂਸਲਿੰਗ ਕਰਨਾ ਚਾਹੁੰਦੀ ਹਾਂ ਤਾਂ ਕਿ ਜਿਹੜੇ ਡਿਪਰੈਸ਼ਨ ਅਤੇ ਇੰਗਜ਼ਾਇਟੀ ਦੇ ਪ੍ਰੋਬਲਮਸ ਅੱਜ ਕੱਲ੍ਹ ਯੂਥ ਕਲਚਰ 'ਚ ਜ਼ਿਆਦਾ ਉਹ ਬੋਲ ਰਹੇ ਨੇ, ਉਹਦੇ ਕਰਕੇ ਮੈਂ ਉਹਨਾਂ ਨੂੰ ਇਨਕਰੇਜ ਕਰਨਾ ਚਾਹੁੰਦੀ ਹਾਂ ਤਾਂ ਕਿ ਉਹ ਆਪਣੀ ਲਾਈਫ 'ਚ ਪੋਜ਼ੀਟਿਵਿਟੀ ਅਤੇ ਇੱਕ ਵਧੀਆ ਏਮ ਲੈ ਕੇ ਅੱਗੇ ਵਧਣ।
ਨਾਲ ਦੀਆਂ ਕਲਾਸਮੇਟਸ ਹੋਣਗੀਆਂ, ਨੋਟ ਕਰਦੇ ਹੋ ਉਹਨਾਂ ਨੂੰ ਵੀ ਉਹਨਾਂ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਨੋਟ ਕਰਦੇ ਹੋ ਵੀ ਡਿਪਰੈਸ਼ਨ ਵਾਲਾ ਜਾਂ ਟੈਨਸ਼ਨ ਵਾਲਾ?
ਹਾਂਜੀ, ਉਹ ਵੀ ਮਤਲਬ ਕਈ ਵਾਰ ਤਾਂ ਬਹੁਤ ਹੀ ਜ਼ਿਆਦਾ ਲੋਅ ਹੋ ਜਾਂਦਾ, ਕਈ ਵਾਰ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਸਟ੍ਰੈਸ ਵੀ ਚੱਲ ਜਾਂਦਾ, ਜਿਵੇਂ ਕਿ ਐਗਜ਼ਾਮ ਦੀ ਟੈਨਸ਼ਨ ਹੋ ਗਈ, ਐਵੇਂ ਵਗੈਰਾ।
ਫਾਦਰ ਸਾਹਿਬ ਨੇ?
ਹਾਂਜੀ।
ਕੀ ਹਾਲ ਆ ਭਾਜੀ?
ਹਾਂਜੀ, ਬਹੁਤ ਵਧੀਆ ਜੀ। ਮੈਂ doctor Amanpreet Singh, electro homeopathy hospital Sahnewal. ਬਹੁਤ ਵਧੀਆ ਲੱਗਿਆ ਜੀ। ਬੱਚੇ ਜਦੋਂ ਮੋਡੀਫਾਈ ਹੁੰਦੇ ਨੇ ਅੱਗੇ ਜਾ ਕੇ ਬਹੁਤ ਵਧੀਆ ਜਾਣੀ। ਦੇਖੋ, ਹੁਣ ਬੱਚਿਆਂ ਨੂੰ ਕਹਿੰਦੇ ਹੁੰਦੇ ਨੇ, ਜੇ ਅਸੀਂ ਕੁਝ ਸਿਖਾਵਾਂਗੇ ਤਾਂ ਹੀ ਸਿੱਖਣ ਨੂੰ ਮਿਲਣਾ। ਜੇ ਬੱਚੇ ਹੁਣ ਕੁਝ ਕਰਨਗੇ ਨਹੀਂ, ਜੇ ਅੱਜ ਅਸੀਂ CT University 'ਚ ਆਏ ਹਾਂ, ਆ ਕੇ ਇੱਥੇ ਬਹੁਤ ਕੁਝ ਬੱਚਿਆਂ ਨੂੰ ਸਿੱਖਣ ਨੂੰ ਮਿਲਿਆ, ਬੱਚਿਆਂ ਨੂੰ ਸਰਟੀਫਿਕੇਟਸ ਮਿਲੇ, ਮੈਡਲ ਮਿਲੇ, ਸਾਨੂੰ ਬਹੁਤ ਵਧੀਆ ਲੱਗਿਆ। ਜੇ ਇੱਦਾਂ ਦੀਆਂ ਅੱਗੇ ਜਾ ਕੇ ਹੋਰ ਵੀ ਐਕਟੀਵਿਟੀ ਵਗੈਰਾ ਬੱਚਿਆਂ ਨੂੰ ਮਿਲਣ, ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਬੱਚੇ ਬਹੁਤ ਕੁਝ ਕਰ ਸਕਦੇ ਨੇ। ਗਰਾਊਂਡ ਲੈਵਲ ਤੋਂ ਉੱਪਰ ਜਾਣ ਲਈ ਸਾਨੂੰ ਮਿਹਨਤ ਕਰਨੀ ਪੈਂਦੀ ਆ। ਬਹੁਤ ਵਧੀਆ ਸਾਨੂੰ, ਜੇ ਅਸੀਂ ਸਟਰਗਲ ਨਹੀਂ ਜ਼ਿੰਦਗੀ 'ਚ ਕਰਾਂਗੇ, ਅਸੀਂ ਅੱਗੇ ਨਹੀਂ ਜਾ ਸਕਾਂਗੇ। ਉਹੀ ਬੱਚਿਆਂ ਨੂੰ ਸਿਖਾਈਦਾ ਤੇ ਬੱਚੇ ਅੱਜ ਸਿੱਖ ਰਹੇ ਨੇ ਤਾਂ ਅੱਗੇ ਵਧ ਰਹੇ ਨੇ। ਸਾਡਾ ਜਿਹੜਾ ਆਉਣ ਵਾਲਾ ਭਵਿੱਖ ਆ, ਸਾਡੇ ਬੱਚੇ ਨੇ, ਇਹੀ ਆ।
ਬਿਲਕੁਲ, thank you. ਤਿੰਨ ਵਿਦਿਆਰਥਣਾਂ ਸਾਡੇ ਨਾਲ ਹੋਰ ਨੇ, ਧਰਮਕੋਟ ਤੋਂ ਆਏ ਆ। ਸਕੂਲ ਜਾਣਨਾ ਚਾਹਾਂਗੇ। ਬੇਟਾ, ਕਿਹੜਾ ਸਕੂਲ ਆ ਤੁਹਾਡਾ?
Global wisdom convent school.
ਤਿੰਨੇ ਇੱਕੋ ਹੀ ਸਕੂਲ ਦੇ ਹੋ?
ਹਾਂਜੀ।
ਟੈਸਟ ਤੁਸੀਂ ਦਿੱਤਾ, ਟੈਸਟ ਕਿੰਨਾ ਕੁ ਟਫ ਸੀ?
ਠੀਕ ਸੀਗਾ, ਜ਼ਿਆਦਾ ਟਫ ਨਹੀਂ ਸੀਗਾ।
ਕੀ ਸਟੱਡੀ ਕੀ ਕਰ ਰਹੇ ਹੋ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
Plus 2 commerce stream.
Okay, ਤੁਸੀਂ ਵੀ ਪਲੱਸ 2 ਕਾਮਰਸ?
ਨਹੀਂ, ਆਰਟਸ।
ਤੁਸੀਂ?
Plus 2 humanities.
Okay, ਕਿੰਨਾ ਕੁ ਟਫ ਲੱਗਿਆ ਤੁਹਾਨੂੰ? ਸਿਲੇਬਸ 'ਚੋਂ ਹੀ ਸੀਗਾ ਜਾਂ ਸਿਲੇਬਸ ਤੋਂ ਹਟ ਕੇ ਵੀ ਸੀ?
ਸਿਲੇਬਸ ਦੇ ਵਿੱਚ ਹੀ ਸੀ, ਆਊਟ ਆਫ ਸਿਲੇਬਸ ਵੀ ਸੀ ਤੇ ਵਿੱਚ ਵੀ ਸੀਗਾ, ਦੋਵੇਂ ਬੰਨੇ, ਪਰ ਠੀਕ ਸੀਗਾ, ਜ਼ਿਆਦਾ ਟਫ ਵੀ ਨਹੀਂ ਸੀਗਾ ਕਹਿ ਸਕਦੇ।
ਇਹਦੀ ਕੀ ਇੰਪੋਰਟੈਂਸ ਲੱਗਦੀ ਹੈ ਤੁਹਾਨੂੰ ਫਿਊਚਰ ਦੇ ਵਿੱਚ?
I think it is very important for us ਕਿ ਮਤਲਬ ਕਿ ਜੇ ਆਪਾਂ ਕਾਲਜ ਐਡਮਿਸ਼ਨ ਵਗੈਰਾ ਵੀ ਲੈਣੀ ਹੋਵੇ ਤੇ ਸਾਡੇ ਲਈ ਬਹੁਤ ਵਧੀਆ ਚੀਜ਼ ਆ ਕਿ ਅਸੀਂ ਇਹ ਸਰਟੀਫਿਕੇਟ ਦੇ ਦੌਰਾਨ ਅਸੀਂ ਐਡਮਿਸ਼ਨ ਵੀ ਲੈ ਸਕਦੇ ਹਾਂ।
ਪਹਿਲੀ ਵਾਰ ਆਏ ਹੋ ਯੂਨੀਵਰਸਿਟੀ 'ਚ?
ਹਾਂਜੀ, ਪਹਿਲੀ ਵਾਰ।
ਤੁਸੀਂ ਬੇਟਾ, ਤੁਹਾਡਾ ਕੀ ਨਾਮ ਹੈ?
ਅਮਨਦੀਪ ਕੌਰ।
ਅਮਨਦੀਪ, ਪਹਿਲੀ ਵਾਰ ਆਏ ਹੋ ਯੂਨੀਵਰਸਿਟੀ?
ਜੀ ਸਰ।
ਕਿਵੇਂ ਲੱਗਿਆ ਟੈਸਟ?
ਵਧੀਆ ਸੀ, ਮਤਲਬ ਕਿ ਇੰਨਾ ਵੀ ਟਫ ਵੀ ਸੀ, ਥੋੜ੍ਹਾ ਜਿਹਾ ਈਜ਼ੀ ਵੀ ਸੀ।
ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਬਾਹਰ ਅਬਰੋਡ ਜਾਣਾ ਚਾਹੁੰਦੀ ਹਾਂ।
ਓਕੇ।
ਹਾਂਜੀ।
ਅਬਰੋਡ ਹੀ ਕਿਉਂ, ਇੱਥੇ ਕੁਝ ਹੈ ਨਹੀਂ?
ਇੱਥੇ ਤਾਂ ਨਹੀਂ ਪਤਾ, ਲੇਕਿਨ ਅਬਰੋਡ 'ਚ ਵਧੀਆ, ਅਬਰੋਡ ਵਧੀਆ ਲੱਗਦਾ।
ਅਬਰੋਡ ਦੇ ਤਾਂ ਆਪ ਹਾਲਾਤ ਔਖੇ ਹੋਏ ਪਏ ਹੈਗੇ। ਉਧਰੋਂ ਕੈਨੇਡਾ ਵਾਲੇ ਤੇ ਅਮਰੀਕਾ ਵਾਲੇ ਕਹਿੰਦੇ ਤੁਸੀਂ ਆਪਦੇ ਦੇਸ਼ 'ਚ ਜਾਓ ਵਾਪਸ।
ਇਹ ਤਾਂ ਨੋ ਸਰ।
ਖਬਰਾਂ ਦੇਖਦੇ ਹੁੰਦੇ ਹੋ? ਖਬਰਾਂ ਦੇਖਿਆ ਕਰੋ ਨਾ। ਹੁਣ ਅਮਰੀਕਾ ਵਾਲੇ ਕਹਿੰਦੇ ਅਸੀਂ ਵੀ ਮੈਕਸੀਕੋ ਵਾਲੀ ਕੰਧ ਨਹੀਂ ਟੱਪਣ ਦੇਣੀ ਤੁਹਾਨੂੰ, ਉਹ ਜਿਹੜੀ ਬਣੀ ਹੋਈ ਹੈਗੀ, ਤੇ ਕੈਨੇਡਾ ਵਾਲਾ ਉਹ ਪ੍ਰਧਾਨ ਮੰਤਰੀ ਕਹਿੰਦਾ ਮੈਂ ਵੀ ਸਾਰਿਆਂ ਨੂੰ ਵਾਪਸ ਤੋਰ ਦੇਣਾ। ਫਿਰ ਕੀ ਕਰਾਂਗੇ ਆਪਾਂ?
ਬ੍ਰਦਰ ਯੂਕੇ ਨਾ ਬਾਹਰ ਹੈਗਾ, ਅਬਰੋਡ 'ਚ ਹੀ ਹੈਗਾ, ਆਪਣੀ ਜੌਬ ਕਰਦਾ, ਤਾਂ ਕਰਕੇ ਉੱਥੇ ਜਾਣਾ, ਬ੍ਰਦਰ ਕੋਲ ਹੀ ਜਾਣਾ।
ਮਤਲਬ ਵੀਰੇ ਕੋਲੇ ਜਾਣਾ ਪਿੱਛੇ, ਹੈਨਾ? ਆਪਦਾ ਕੀ ਏਮ ਆ?
ਵੀਰੇ।
ਅੱਛਾ, ਐਬਰੋਡ ਤਾਂ ਵੈਸੇ ਹੀ ਹੁੰਦਾ, ਐਬਰੋਡ ਜਾ ਕੇ ਵੀ ਕਰਨਾ ਕੀ ਆ? ਏਮ ਤਾਂ ਹੁੰਦੀ ਹੈ ਨਾ ਇੱਕ ਕਿ ਇਕੱਲਾ ਜਹਾਜ਼ੇ ਚੜ੍ਹ ਕੇ ਜਾਣਾ?
ਨਹੀਂ ਨਹੀਂ, ਏਮ ਹੈਗਾ ਜੌਬ ਕਰਨੀ ਆ, ਆਪਦੇ ਪੈਰਾਂ 'ਤੇ ਸਟੈਂਡ ਹੋਣਾ ਵਾ, ਫਾਦਰ ਤੇ ਮਦਰ, ਮਤਲਬ ਕਿ ਮਦਰ ਦਾ ਨਾਮ ਥੋੜ੍ਹਾ ਜਿਹਾ ਉੱਚਾ ਕਰਨਾ ਵਾ ਬਸ।
ਤੁਹਾਡਾ ਕੀ ਏਮ ਹੈ ਬੇਟਾ?
ਪੋਲੀਟੀਸ਼ੀਅਨ ਬਣਨਾ, ਪੋਲੀਟਿਕਸ 'ਚ ਇੰਟਰਸਟ ਆ।
ਕਿਆ ਬਾਤ ਹੈ, ਲੈ ਵੀ ਇਹ ਕੁੜੀ ਦੇਸ਼ ਦਾ ਭਵਿੱਖ ਬਣਾਊਗੀ ਅੱਗੇ, ਇਹਨੇ ਵੋਟਾਂ 'ਚ ਉੱਠਣਾ, ਨਾਲ ਥੋੜੀ ਲਿਹਾਜ਼ ਪਾ, ਕੋਲੇ ਖੜਾ, ਠੀਕ ਹੈ ਨਾ? ਹਾਂ ਬੇਟਾ, ਪੋਲਿਟਿਕਸ ਦੇ ਵਿੱਚ ਇੰਟਰਸਟ ਆ, ਹਨਾ? ਥੋੜਾ ਰਾਜਨੀਤੀ ਦੀ ਗੱਲ ਕਰੀਏ, ਕੱਲ ਜਿਮਨੀ ਚੋਣਾਂ ਦੇ ਵਿੱਚ ਕਿਵੇਂ ਰਿਹਾ?
ਨਹੀਂ ਸਰ, ਇੰਨਾ ਨਹੀਂ ਪਤਾ।
ਚਲੋ ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ ਬੱਚਾ, ਹਨਾ? ਰਾਜਨੀਤੀ 'ਚ ਹੀ ਕਿਉਂ ਜਾਣਾ? ਹਾਲਾਂਕਿ ਰਾਜਨੀਤੀ ਨੂੰ ਤਾਂ ਬੜੀ ਇਹ ਸਮਝਿਆ ਜਾਂਦਾ ਕਰਪਟ ਗੇਮ ਆ ਬੜੀ, ਇਹਦੇ ਵਿੱਚ ਜਿਹੜਾ ਹੈਗਾ ਇੱਕ ਵੀ ਚੰਗੇ ਲੋਕ ਜਾਂਦੇ ਨਹੀਂ ਹੈਗੇ।
ਸ਼ੁਰੂ ਤੋਂ ਇੰਟਰਸਟ ਆ, ਮਤਲਬ ਕਦੇ ਬਦਲਿਆ ਹੀ ਨਹੀਂ। ਪੋਲੀਟੀਸ਼ੀਅਨਸ 'ਚ ਸ਼ੁਰੂ ਤੋਂ ਹੀ ਮਤਲਬ ਰਿਹਾ ਇੰਟਰਸਟ, ਸੋ ਮੈਨੂੰ ਵਧੀਆ ਲੱਗਦਾ ਪੋਲੀਟਿਕਸ, ਸੋ that's why ਮੈਂ।
ਅੱਛਾ, ਪੋਲਿਟਿਕਸ ਦੇ ਵਿੱਚ ਕਈ ਲੋਕ ਇਹੋ ਜਿਹੇ ਵੀ ਹੁੰਦੇ ਜਿਹੜੇ ਬਾਹਲੇ ਪੜ੍ਹੇ ਲਿਖੇ ਨਹੀਂ ਹੁੰਦੇ, ਅਨਪੜ੍ਹ ਬੰਦੇ ਵੀ ਐਮਐਲਏ ਬਣ ਜਾਂਦੇ ਹੈਗੇ, ਠੀਕ ਹੈ ਨਾ? ਕਿਵੇਂ ਵੇਖਦੇ ਹੋ ਵੀ ਰਾਜਨੀਤੀ ਬਦਲਣੀ ਚਾਹੀਦੀ ਹੈ ਦੇਸ਼ ਦੀ?
ਜ਼ਰੂਰੀ ਆ, ਬਦਲਣੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਵੀ ਲਾਈਕ ਹੁਣ ਦੇ ਅੱਜ ਕੱਲ੍ਹ ਦੇ ਪੋਲੀਟਿਕਸ ਮੈਨੂੰ ਨਹੀਂ ਲੱਗਦਾ ਉਹ ਵੀ ਇੰਨੇ ਵਧੀਆ ਵਾ ਲਾਈਕ ਦੇਸ਼ ਦੇ ਲਈ, ਹੈ ਨਾ? ਤਾਂ ਕਰਕੇ ਮੈਂ ਜਾਣਾ ਚਾਹੁੰਦੀ ਹਾਂ।
ਆ ਬਦਲਾਵ ਆਇਆ ਸੀ 2.5 ਸਾਲ ਪਹਿਲਾਂ, ਸਰਕਾਰ ਬਣੀ ਹੋਈ ਆ, ਉਹ ਚਲੋ ਬਦਲਾਵ ਦੇ ਨਾਮ ਤੇ ਆਏ ਸੀ, ਲੱਗਦਾ ਵੀ ਬਦਲਾਵ ਆਇਆ? ਕਿਉਂ?
ਉਹੀ ਹਾਲ ਆ ਸਾਰੇ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬਦਲਾਅ ਆਇਆ ਹੋ, ਜਾਂ ਤੁਸੀਂ ਦੇਖ ਹੀ ਲਿਆ, ਤੁਹਾਡੀ ਅੱਖਾਂ ਸਾਹਮਣੇ ਹੈ, ਕੋਈ ਬਦਲਾਅ ਤਾਂ ਮੈਨੂੰ ਨਜ਼ਰ ਆ ਨਹੀਂ ਰਿਹਾ।
ਮੈਨੂੰ ਤਾਂ ਆ ਰਿਹਾ, ਤੁਸੀਂ ਕਿਹਾ ਮੈਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੈਨੂੰ ਤਾਂ ਨਜ਼ਰ ਆ ਰਿਹਾ, ਤੁਹਾਨੂੰ ਨਹੀਂ ਨਜ਼ਰ ਆ ਰਿਹਾ।
ਕੀ ਨਜ਼ਰ ਆ ਰਿਹਾ ਤੁਹਾਨੂੰ ਬਦਲਾਅ ਕੀ?
ਕਿੰਨਾ ਕੁਝ ਬਦਲ ਗਿਆ, 300 ਯੂਨਿਟਾਂ ਫ੍ਰੀ ਕਰਤੀਆਂ, ਸਾਨੂੰ ਨਜ਼ਾਰੇ ਹੀ ਆ।
ਬਸ ਉਹ ਤਾਂ ਜਿਨ੍ਹਾਂ ਨੂੰ ਨਹੀਂ ਵੀ ਹੁੰਦੀ ਆ, 500 ਰੁਪਇਆ ਦੇ ਕੇ ਉਹ ਵੀ ਕਰਾ ਲੈਂਦੇ ਆ।
ਅੱਛਾ।
ਕਰਪਟੈਂਸੀ ਉਹੀ ਹੈ ਨਾ।
ਫੇਵਰਿਟ ਪੋਲੀਟੀਸ਼ੀਅਨ ਕੌਣ ਆ ਇੰਡੀਅਨ ਪੋਲਿਟਿਕਸ ਦੇ ਵਿੱਚੋਂ ਜਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ, ਜਿਹਨੂੰ ਅਸੀਂ ਆਪਣਾ ਰੋਲ ਮਾਡਲ ਮੰਨਦੇ ਹੁੰਦੇ ਹਾਂ?
ਜਿਹੜੇ ਰੋਲ ਮਾਡਲ ਸੀ ਉਹ ਤਾਂ ਅੱਜ ਕੱਲ੍ਹ ਜੇਲ੍ਹ 'ਚ ਬੈਠੇ ਆ, ਸੋ ਕੋਈ ਨਹੀਂ।
ਕੌਣ ਕੌਣ ਆ?
ਅੰਮ੍ਰਿਤਪਾਲ ਸਿੰਘ ਵੀ ਵਧੀਆ ਸੀਗੇ, ਲਾਈਕ ਇਹੋ ਜਿਹੇ ਸਾਰੇ ਤਾਂ ਜੇਲ੍ਹ 'ਚ ਆ, ਜਿਨ੍ਹਾਂ ਨੂੰ ਮਤਲਬ ਕਿ ਦੇਸ਼ 'ਚ ਹੋਣਾ ਚਾਹੀਦਾ ਅੱਗੇ ਉਹਨਾਂ ਦੀ ਡਿਵੈਲਪਮੈਂਟ ਲਈ, ਸੋ ਉਹ ਤਾਂ ਸਾਰੇ ਮਤਲਬ ਜੇਲ੍ਹ 'ਚ ਬੈਠੇ ਆ ਤੇ ਜਿਹੜੇ ਕਰਪਟ ਹੈਗੇ ਆ ਉਹ ਮਤਲਬ ਕਿ ਲੀਡ ਕਰ ਰਹੇ ਆ, ਹਨਾ, ਗਵਰਨਮੈਂਟ ਨੂੰ, ਸੋ ਮੇਰਾ ਤਾਂ ਕੋਈ ਨਹੀਂ ਫਿਲਹਾਲ।
ਮਤਲਬ ਫਿਊਚਰ 'ਚ ਤੁਹਾਡੇ, ਮੰਨ ਲਓ ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਅੱਜ ਤੋਂ 20 ਸਾਲਾਂ ਨੂੰ, 30 ਸਾਲਾਂ ਨੂੰ, ਹੁਣ ਤਾਂ ਬਹੁਤ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਐਮਐਲਏ ਬਣ ਗਈਆਂ ਨੇ ਪਿੱਛੇ ਸਰਕਾਰ 'ਚ ਆਪਾਂ ਦੇਖਿਆ, ਕਦੇ ਮੌਕਾ ਮਿਲਦਾ ਤਾਂ ਕਿਹੋ ਜਿਹੀ ਪੋਲਿਟਿਕਸ ਕਰਨੀ ਚਾਹੋਗੇ? ਪੋਲਿਟਿਕਸ ਨੂੰ ਹਮੇਸ਼ਾ ਇਹ ਕਿਹਾ ਜਾਂਦਾ ਗਾ ਵੀ ਰਾਜ ਕਿਸੇ ਦਾ ਮਰਜ਼ੀ ਹੋਵੇ, ਪੋਲੀਟੀਸ਼ੀਅਨ ਕੋਈ ਮਰਜ਼ੀ ਜਿੱਤ ਜੇ, ਉਹਨੂੰ ਦਿੱਲੀ ਨਾਲ ਮਿਲ ਕੇ ਚੱਲਣਾ ਪੈਂਦਾ।
ਲਾਈਕ ਤੁਸੀਂ ਬਾਹਰਲੀਆਂ ਸਟੇਟਸ ਦੇਖਿਆ ਹੋਊਗਾ ਵੀ ਕਿੰਨੀ ਵਧੀਆ ਵੀ ਉਹਨਾਂ ਦੀ ਗਵਰਨਮੈਂਟ ਹੁੰਦੀ ਹੈ, ਸਾਰਾ ਮਤਲਬ ਕਿ ਦੇਸ਼ ਦੇ ਅੰਦਰ ਵੀ ਤਾਂ ਹੀ ਲੋਕ ਬਾਹਰ ਨੂੰ ਭੱਜਦੇ ਵੀ ਉਹਨਾਂ ਦੀ ਗਵਰਨਮੈਂਟ ਵਧੀਆ। ਤਾਂ ਕਰਕੇ ਮੈਂ ਉਹਨਾਂ ਦੇ ਥੋੜ੍ਹੇ ਆਈਡੀਆਸ ਇੱਧਰ ਲਿਆਉਂਗੀ ਜੇ ਮੈਂ ਬਾਈ ਚਾਂਸ ਬਣਦੀ ਹਾਂ ਤਾਂ ਕੁਛ ਵੀ ਬਾਹਰਲੇ ਅਬਰੋਡ ਦੇ ਆਈਡੀਆਸ ਮੈਂ ਇੱਧਰ ਇੰਪਲੀਮੈਂਟ ਕਰੂੰਗੀ ਇਸ ਦੇਸ਼ ਵਿੱਚ, ਸੋ ਡਿਵੈਲਪਮੈਂਟ ਕਰੂੰਗੀ ਕੁਝ।
ਪੰਜਾਬ 'ਚ ਦੋ ਤਰ੍ਹਾਂ ਦੀ ਰਾਜਨੀਤੀ ਚੱਲ ਰਹੀ ਆ, ਇੱਕ ਰਾਜਨੀਤੀ ਨਾਰਮਲ ਰਾਜਨੀਤੀ, ਇੱਕ ਰਾਜਨੀਤੀ ਸਿੱਖ ਮੁੱਦਿਆਂ ਦੀ ਰਾਜਨੀਤੀ। ਤੁਸੀਂ ਭਾਈ ਅੰਮ੍ਰਿਤਪਾਲ ਦਾ ਜ਼ਿਕਰ ਕੀਤਾ, ਉਹ ਜੇਲ੍ਹ 'ਚ ਬੈਠੇ ਨੇ, ਠੀਕ ਹੈ ਨਾ? ਜੇ ਉਹ ਬਾਹਰ ਆਉਂਦੇ ਨੇ ਤਾਂ ਕੀ ਫਿਰ ਰਾਜਨੀਤੀ ਦੇ ਵਿੱਚ ਸੁਧਾਰ ਹੋ ਸਕਦਾ?
ਉਹ ਤਾਂ ਹੁਣ ਜੇ ਉਹ ਬਾਹਰ ਉਹਨਾਂ ਨੂੰ ਨਿਕਲਣ ਦੇਣ ਤਾਂ ਹੀ, ਆਪਾਂ ਫਿਊਚਰ ਤਾਂ ਨਹੀਂ ਦੇਖਿਆ ਹੈ ਨਾ, ਲਾਈਕ ਵੀ ਜੇ ਉਹ ਬਾਹਰ ਆਉਣਗੇ ਤਾਂ ਹੀ ਪਤਾ ਲੱਗੂ ਵੀ ਆਪਾਂ ਨੂੰ। ਹੁਣ ਆਪਾਂ ਪ੍ਰੈਡਿਕਸ਼ਨ ਤਾਂ ਕਰ ਨਹੀਂ ਸਕਦੇ ਵੀ ਹਾਂ ਐਂ ਹੋ ਜਾਊਗਾ ਜਾਂ ਐਂ ਹੋ ਜਾਊਗਾ। ਉਹ ਤਾਂ ਜੇ ਬਾਹਰ ਆਉਣਗੇ ਫਿਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਕੀ ਕਰਦੇ। ਮੇਬੀ ਵਧੀਆ ਹੀ ਕਰਨਗੇ ਕੁਛ, ਹੈ ਨਾ? ਉਹਨਾਂ ਦੇ ਵਿਚਾਰ ਆਪਾਂ ਇੰਟਰਵਿਊ ਸੁਣੀਆਂ ਹੋਣਗੀਆਂ, ਵਧੀਆ ਹੁੰਦਾ ਇੰਟਰਵਿਊਜ਼ ਹੈ ਨਾ ਉਹਨਾਂ ਦੀਆਂ, ਸੋ ਮੈਨੂੰ ਲੱਗਦਾ ਕੁਝ ਤਾਂ ਵਧੀਆ ਕਰਨਗੇ, ਬਾਕੀਆਂ ਤੋਂ ਹਟ ਕੇ ਕਰਨਗੇ ਕੁਝ।
ਘਰਦਿਆਂ ਨੂੰ ਦੱਸਿਆ ਵੀ ਤੁਸੀਂ ਪੋਲੀਟੀਸ਼ੀਅਨ ਬਣਨਾ?
ਹਜੇ ਤੱਕ ਤਾਂ ਕੋਈ ਜ਼ਿਕਰ ਨਹੀਂ ਕੀਤਾ।
ਕਿਉਂ?
ਕਦੇ ਟਾਈਮ।
ਘਰਦਿਆਂ ਨੇ ਕਹਿ ਦੇਣਾ ਕੁੜੀਏ ਵੋਟਾਂ 'ਚ ਨਹੀਂ ਉੱਠਣਾ।
ਨਹੀਂ ਨਹੀਂ, ਐ ਤਾਂ ਨਹੀਂ ਕਹਿੰਦੇ ਕੁਛ, ਤਾਂ ਮਤਲਬ ਕਿ ਸਪੋਰਟ ਕਰਨਗੇ।
ਠੀਕ ਹੈ, ਚਲੋ ਠੀਕ ਹੈ ਬੇਟਾ, ਬੈਸਟ ਆਫ ਲੱਕ ਤੁਹਾਡੇ ਤਿੰਨਾਂ ਲਈ, ਬਹੁਤ ਸ਼ੁਕਰੀਆ। ਸਰ, ਹਰ ਹਫਤੇ ਯੂਨੀਵਰਸਿਟੀ ਵੱਲੋਂ ਇੱਕ ਵੈਕ ਟੈਸਟ ਕਰਵਾਇਆ ਜਾਂਦਾ, ਉਸ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ। ਬਹੁਤ ਬੱਚੇ ਖੁਸ਼ ਵੀ ਨੇ ਔਰ ਬਹੁਤ ਅੱਛੇ ਰਿਵਿਊ ਆ ਰਹੇ ਆ ਉਹਨਾਂ ਦੇ। ਇਹ ਇਸ ਟੈਸਟ ਦੇ ਪਿੱਛੇ ਦੀ ਕੀ ਗੱਲਬਾਤ ਹੈ, ਕੀ ਮਕਸਦ ਹੈ?
ਹਾਂ, ਦੇਖਿਏ ਜੀ, ਵੈਕ ਵਰਲਡ ਅਸੈਸਮੈਂਟ ਕੌਂਸਲ ਹੈ, USA based company ਹੈ। ਦੇਖੋ, ਇਹਨਾਂ ਦੇ ਕੰਮ ਤੇ ਹੋਰ ਨੇ, ਕਾਫੀ ਕੁਝ ਹੋਰ ਅਸੈਸਮੈਂਟਸ ਕਰਨੀ ਹੈ, ਪਰ ਅਸੀਂ ਇਹ ਦੇਖਿਆ ਵੀ ਅਸੀਂ ਸਕਾਲਰਸ਼ਿਪ ਵੀ ਦੇਣੀ ਹੈ ਤੇ ਇੱਕ ਬੱਚਿਆਂ ਨੂੰ ਇੱਕ ਬੜਾ ਕਰੇਜ਼ ਹੁੰਦਾ ਬਾਹਰ ਜਾਣ ਦਾ, ਆਉਣ ਦਾ। ਕੰਪਨੀ ਬਹੁਤ ਕੁਝ ਡਿਜੀਟਲ ਦੇ ਵਿੱਚ ਵੀ ਕੰਮ ਕਰਦੀ ਹੈ ਜਿਹੜੀ ਵਰਲਡ ਅਸੈਸਮੈਂਟ ਕੌਂਸਲ ਹੈ, ਹੋਰ ਜਿਹੜੀ ਰਿਸਰਚ ਵੀ ਬਹੁਤ ਕੰਮ ਕਰਦੀ ਹੈ। ਤੇ ਇੱਕ ਇਹ ਟੈਸਟ ਅਸੀਂ ਸਕਾਲਰਸ਼ਿਪ ਦਾ ਵੀ ਲੈ ਰਹੇ ਹਾਂ, ਪਲੱਸ ਸਾਈਕੋਮੈਟ੍ਰਿਕ ਟੈਸਟ ਹੁੰਦੇ ਆ। ਕੱਲ੍ਹ ਨੂੰ ਬੱਚਿਆਂ ਨੇ ਕੋਈ IAS, IPS ਦੀ ਤਿਆਰੀ ਕਰਨੀ ਹੈ, ਕਈ ਇਹੋ ਜਿਹੇ ਹੁੰਦੇ ਕੁਐਸਚਨਸ ਜਿਹੜੇ ਕਿ ਬੱਚੇ ਨੂੰ ਕਦੀ ਵੀ ਪੁੱਛੇ ਜਾਣ, ਇਹ ਉਹਦੇ ਬੇਸ ਵਾਲਾ ਟੈਸਟ ਹੈ। ਪਰ ਅਸੀਂ ਉਹਨੂੰ ਫਿਲਹਾਲ ਕਨਵਰਜਨ ਦਿੰਦੇ ਹਾਂ ਆਪਣੀ ਐਡਮਿਸ਼ਨ ਦੇ ਵਿੱਚ ਤੇ ਸਕਾਲਰਸ਼ਿਪ ਦੇ ਵਿੱਚ। ਉਹ ਸਕਾਲਰਸ਼ਿਪ ਜਿਸ ਤਰ੍ਹਾਂ ਸਾਡੇ ਤਿੰਨ ਸਲੈਬਸ ਨੇ, ਟੌਪ ਸਲੈਬ ਜਿਸ ਤਰ੍ਹਾਂ 90,000 ਹੈ, 75,000 ਹੈ, 60,000 ਹੈ। ਉਹ ਫਿਰ ਜੇ ਬੱਚਾ ਬਹੁਤ ਐਕਸਟਰਾਆਰਡਨਰੀ ਹੈ, ਯਾਨੀ ਕਿ ਆਊਟਸਟੈਂਡਿੰਗ, ਤੇ ਉਹਨੂੰ 60,000 ਵਾਲੀ ਸਲੈਬ ਮਿਲਦੀ, ਯਾਨੀ ਕਿ 30,000 ਰੁਪਏ ਸਮੈਸਟਰ, 8 ਸਮੈਸਟਰ, 8 ਤੇ 2,40,000 ਰੁਪਏ ਉਹਨੂੰ ਬਚ ਜਾਂਦਾ। ਤੇ ਪਲੱਸ ਉਹ ਜਿਹੜੀ ਉਹਦੇ ਬ੍ਰੇਨ ਨੂੰ ਜਿਹੜੇ ਅਸੀਂ ਕੁਐਸਚਨਸ ਦਾ ਆਨਸਰ ਦਿੰਦੇ ਆ, 20-20 ਕੁਐਸਚਨਸ ਜਾਂ 40 ਕੁਐਸਚਨ ਹੁੰਦੇ ਆ, ਕੁਝ ਮਿੰਟਸ ਹੁੰਦੇ ਆ, ਉਹਦੇ ਨਾਲ ਹੈ ਕਿ ਇੱਕ ਤੇ ਬੱਚੇ ਨੂੰ ਪਤਾ ਚੱਲ ਜਾਂਦਾ ਕਿ ਕੱਲ੍ਹ ਨੂੰ ਸਾਡੀ ਗਰੂਮਿੰਗ ਵਾਸਤੇ ਕਿਹੜੇ ਕਿਹੜੇ ਕੁਐਸਚਨਸ ਆ ਸਕਦੇ ਆ, ਪਲੱਸ ਉਹਨਾਂ ਨੂੰ ਇੱਕ ਜਿਹੜੀ ਸਕਾਲਰਸ਼ਿਪ ਮਿਲ ਜਾਂਦੀ ਹੈ ਤੇ ਇੱਕ ਉਹਨਾਂ ਨੂੰ ਪਤਾ ਚੱਲ ਜਾਂਦਾ ਕਿ USA ਦੇ ਵਿੱਚ ਕਿਸ ਤਰ੍ਹਾਂ ਦੀ ਇੰਪਰੂਵਮੈਂਟਸ ਹੋ ਰਹੀਆਂ, ਕੀ ਕੀ ਚੀਜ਼ਾਂ ਉੱਥੇ ਦੀ ਤਰੱਕੀ ਦੇ ਲਈ ਸਾਡੇ ਰਸਤੇ ਵਾਸਤੇ ਬੈਟਰ ਨੇ। ਤੇ ਮੈਂ ਸਮਝਦਾ ਕਿ ਅਸੀਂ USA ਦੀ ਕੰਪਨੀ ਨਾਲ ਐਕਸਕਲੂਸਿਵਲੀ CT University ਨੇ ਹੀ MOU ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਉਹਦੇ ਕਰਕੇ ਇਹ ਬੱਚੇ ਜਿਹੜੇ ਆ ਬਹੁਤ ਹੈਪੀ ਨੇ ਔਰ ਸਾਨੂੰ ਇਨਵੀਟੇਸ਼ਨ ਵੀ ਆ ਰਹੇ ਨੇ ਵੀ ਸਾਡੇ ਸਕੂਲ 'ਚ ਆ ਕੇ ਟੈਸਟ ਲਿਆ ਜਾਵੇ ਤੇ ਉਹ ਆਪਣੇ ਵੱਲੋਂ ਬੱਚੇ ਭੇਜ ਵੀ ਰਹੇ ਨੇ। ਤੇ ਅਸੀਂ ਇਹ ਸਮਝਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਇੱਕ ਸਾਡੇ ਵਾਸਤੇ ਉਹ USP ਬਣੇਗੀ, ਜਿਹਦੇ ਨਾਲ ਅਸੀਂ ਵੀ ਤਰੱਕੀ ਕਰਾਂਗੇ ਤੇ ਬੱਚੇ ਤੇ ਕਰਨਗੇ ਹੀ ਕਰਨਗੇ।
ਜੀ, thank you sir.
ਠੀਕ ਹੈ।